ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਪਹੁੰਚ ਚੁੱਕੇ ਹਾਂ ਬਾਈ ਪਿੰਡ ਖਿਆਲੇ ਦੇ ਵਿੱਚ। ਅੱਜ ਇੱਕ ਦਿਨ ਦਾ ਕਬੱਡੀ ਕੱਪ ਬਹੁਤ ਵੱਡਾ ਹੋਣ ਜਾ ਰਿਹਾ ਹੈ। ਆਪਣੇ ਭਰਾ ਪਰਪਣਦੀਪ ਨਾਲ ਆਪਣਾ ਸੋਨੀ, ਇਹਨਾਂ ਭਰਾਵਾਂ ਵੱਲੋਂ ਖੁੱਲ੍ਹੇ ਸੱਦੇ ਨੇ ਬਾਈ। ਆ ਜਾਓ ਕਰਾਂ ਟਾਈਮ ਦੇ ਨਾਲ। ਤੇ ਓਪਨ ਦੇ ਬਹੁਤ ਵੱਡੀਆਂ ਟੀਮਾਂ ਆ ਰਹੀਆਂ ਨੇ ਵੀਰੇ, ਸੋਲਾਂ ਟੀਮਾਂ ਇਨਵਾਈਟਡ ਟੀਮਾਂ ਨੇ। ਆ ਜਾਓ ਫਿਰ ਕਰਦੇ ਹਾਂ ਗੱਲਾਂ ਬਾਤਾਂ। ਗਰਾਊਂਡ ਰੈਡੀ ਆ ਬਾਈ, ਦੇਖ ਸਕਦੇ ਹੋ ਤੁਸੀਂ। ਦਰਸ਼ਕਾਂ ਦੇ ਲਈ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ ਭਰਾਵਾਂ ਨੇ। ਗੱਲਾਂ ਬਾਤਾਂ ਵੀ ਕਰਦੇ ਆ ਬਾਈ ਸੋਨੀ ਵਰਗਿਆਂ ਦੇ ਨਾਲ। ਤੇ ਜੁੜੇ ਰਹੋ ਆਪਣੇ YouTube channel ਦੇ ਨਾਲ। ਤੇ ਜਿਹੜੇ ਜਿਹੜੇ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹਾਂਜੀ, ਹੁਣ ਆਪਾਂ ਗੱਲਬਾਤ ਕਰਦੇ ਹਾਂ, ਆਪਣੇ ਭਰਾ ਪਰਪਣਦੀਪ ਖੜੇ ਨੇ, ਸੋਨੀ ਖੜਾ, ਬਾਬਾ ਖੜਾ, ਬਿੱਲਾ ਖੜਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਕਿੰਨੀਆਂ ਟੀਮਾਂ ਆ ਰਹੀਆਂ ਸੱਦੇ ਪੱਤਰ ਵਾਲੀਆਂ?
ਬਾਈ ਸੋਲਾਂ ਟੀਮਾਂ ਨੇ ਆਪਣੇ ਲਈ ਸੱਦੇ ਪੱਤਰ ਵਾਲੀਆਂ।
ਠੀਕ ਹੈ ਜੀ।
ਇਹ 'ਚ ਦਿੜਬਾ, ਸੁਰਖਪੁਰ ਤੇ ਆਪਣਾ ਇਹਦੀ ਬਰਿਆ ਸਾਹਿਬ ਦੀ ਟੀਮ ਆ।
ਠੀਕ ਹੈ ਜੀ। ਓਕੇ ਜੀ।
ਤੇ ਕੋਟਫੱਤੇ ਦੀ ਟੀਮ ਆ, ਘੁੰਮਣ ਦੀ ਟੀਮ ਆ ਤੇ ਹੋਰ ਵੀ ਵਧੀਆ ਨਾਮਵਰ ਟੀਮ ਆ ਰਹੀ ਨੇ ਵੀਰੇ।
ਠੀਕ ਹੈ ਜੀ, ਠੀਕ ਹੈ।
ਸਾਰੇ ਚ ਜਿਹੜੇ ਸਟਾਰ ਪਲੇਅਰ ਹੀ ਹੋਣਗੇ ਤਿੰਨ ਤਿੰਨ।
ਠੀਕ ਹੈ ਜੀ, ਠੀਕ ਹੈ। ਬਾਈ ਪ੍ਰਬੰਧ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਹੋਏ ਨੇ?
ਪ੍ਰਬੰਧ ਵੀਰੇ ਤੁਹਾਡੇ ਸਾਹਮਣੇ ਹੀ ਆ, ਦੋ ਦਿਨ ਹੋ ਗਏ ਮੁੰਡੇ ਨੂੰ ਲੱਗਿਆ ਨੂੰ ਹਨਾ। ਗਰਾਊਂਡ ਦੇਖ ਲਓ।
ਲਓ ਜੀ। ਬਾਈ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ, ਲੰਗਰ ਪਾਣੀ ਦੇ ਪੂਰੇ ਵਧੀਆ ਪ੍ਰਬੰਧ ਕੀਤੇ ਹੋਏ ਨੇ।
ਗਰਾਊਂਡ ਦਾ ਪੂਰਾ ਅਰੇਂਜਮੈਂਟ ਪੂਰਾ ਵਧੀਆ ਵੀਰੇ।
ਠੀਕ ਹੈ ਜੀ।
ਲਾਈਵ ਦਾ
ਕਿਸੇ ਵੀ ਕੋਈ ਵੀ ਚੀਜ਼ ਦੀ ਪ੍ਰੋਬਲਮ ਨਹੀਂ ਆਊਗੀ ਕਿਸੇ ਨੂੰ।
ਤੇ ਬਾਈ ਕਿੰਨੇ ਕੁ ਆਈਡੀਆ ਵੀ ਆਪਣਾ ਵੀ ਇਸ ਵੇਲੇ ਓਪਨ ਸ਼ੁਰੂ ਹੋ ਜੂਗੀ ਦੋ ਵਜੇ, ਤਿੰਨ ਵਜੇ?
ਆਪਾਂ ਚਾਰ ਪੰਜ ਵਜੇ ਦੇ ਕਰੀਬ ਓਪਨ ਸ਼ੁਰੂ ਕਰਾਉਣੀ ਆ ਵੀਰੇ। ਸੋਲਾਂ ਟੀਮਾਂ ਆਪਣੇ ਕੋਲ, ਆਪਾਂ ਟਾਈਮ ਨਾਲ ਹੀ ਨਿਬੇੜ ਦੇਣਾ।
ਠੀਕ ਹੈ ਜੀ, ਠੀਕ ਹੈ। ਓਕੇ ਜੀ।
ਕੁੜੀਆਂ ਦਾ ਰੱਖਿਆ ਹੋਇਆ ਬਾਈ।
ਠੀਕ ਹੈ ਜੀ। ਲਓ ਜੀ, ਕਬੱਡੀ ਨੂੰ ਪੂਰੀ ਸਪੋਰਟ ਆ ਵੀਰੇ, ਆਪਣੇ ਕਲੱਬ ਵਾਲੇ ਭਰਾਵਾਂ ਵੱਲੋਂ ਪੂਰਾ ਸਿਰਾ ਹੋਣਾ ਬਾਈ।
ਸਿਰਿਆ ਕੰਮ ਬਾਈ।
ਆ ਜਾਓ ਫਿਰ ਟਾਈਮ ਨਾਲ, ਕਰਦੇ ਹਾਂ ਗੱਲਾਂ ਬਾਤਾਂ ਵੀਰੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਜਿਹੜੇ ਭਰਾ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਵੀਰੇ, Nonu Chauke ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਰਦੇ ਹਾਂ ਗੱਲਾਂ ਬਾਤਾਂ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।